ਜਸ ਹੋ ਰਿਹਾ। ਸਾਰੇ ਹੀ ਇਹਦਾ ਜਸ ਕਰਦੇ ਨੇ ਮਲਕ ਭਾਗੋ ਦਾ ਕਿ ਬੜਾ ਵਧੀਆ ਬੰਦਾ ਹੈ, ਵੇਖੋ ਇਹਨੇ ਬ੍ਰਹਮ ਭੋਜ ਕੀਤਾ ਹੈ, ਦੁਨੀਆ ਵਿੱਚ ਵੱਡੀ ਸੋਭਾ ਹੋ ਰਹੀ ਹੈ। ਇਧਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਸ਼ਾਮਾਂ ਹੋਈਆਂ ਤੇ ਆਪਣੇ ਸਿੱਖ ਭਾਈ ਲਾਲੋ ਦੇ ਗ੍ਰਹਿ ਵਿਖੇ ਚੱਲ ਪਏ। ਜੰਗਲ ਦੇ ਵਿੱਚੋਂ ਦੀ ਚੱਲੇ ਮਹਾਰਾਜ, ਲਾਲੋ ਦੇ ਗ੍ਰਹਿ ਵਿਖੇ ਆਏ ਤੇ ਸੱਚੇ ਪਾਤਸ਼ਾਹ ਮਹਾਰਾਜ ਅੰਦਰ ਘਰ ਦੇ ਵਿੱਚ ਬਿਰਾਜ ਗਏ। ਇਧਰ ਜਿਹੜਾ ਇਹ ਬ੍ਰਾਹਮਣ ਹੈ, ਇਹਨੇ ਵੇਖਿਆ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਬ੍ਰਹਮ ਭੋਜ ਵਿੱਚ ਨਹੀਂ ਆਏ, ਤੇ ਇਹਨੇ ਵੇਖ ਕਰਕੇ ਈਰਖਾ ਤੇ ਪਹਿਲਾਂ ਕਰਦੇ ਸੀ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ, ਤੇ ਇਹਨੇ ਚੁਗਲੀ ਕੀਤੀ ਹੈ ਮਲਕ ਭਾਗੋ ਦੇ ਕੋਲ। ਕਹਿੰਦਾ, ਨਾਨਕ ਤਪਾ ਹੈ, ਹੈ ਖੱਤਰੀ ਹੈ ਤੇ ਬੈਠਾ ਸ਼ੂਦਰ ਦੇ ਘਰ ਹੈ, ਲਾਲੋ ਦੇ ਘਰ ਬੈਠਾ ਹੈ, ਉਹਦੀਆਂ ਤੇ ਰੋਟੀਆਂ ਖਾ ਰਿਹਾ, ਉਹਦੇ ਭੋਜਨ ਤੇ ਛਕ ਰਿਹਾ, ਪਰ ਤੁਹਾਡੇ ਬ੍ਰਹਮ ਭੋਜ ਦੇ ਵਿੱਚ ਨਹੀਂ ਆਇਆ। ਤੇ ਮਲਕ ਭਾਗੋ ਹੁਣ ਜਦੋਂ ਇਹ ਗੱਲ ਸੁਣੀ ਤੇ ਪੁੱਛਿਆ ਉਸੇ